ਹਾਦਸਾ ਜਿਹੜਾ ਹੈ ਹੋਇਆ ਹੈ ਕਾਰ ਅਤੇ ਟਰਾਲੇ ਦੇ ਵਿਚਾਲੇ। ਦੱਸਦੇ ਕਿ ਭਿਆਨਕ ਟੱਕਰ, ਕਾਰ ਸਵਾਰ ਦੋ ਵਿਅਕਤੀਆਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ ਤੇ ਮਾਮਲਾ ਵੀ ਸਾਹਮਣੇ ਆਇਆ। ਮ੍ਰਿਤਕਾਂ ਦਾ ਪੋਸਟਮਾਰਟਮ ਦੇ ਲਈ ਫਿਰੋਜ਼ਪੁਰ ਦੇ ਹਸਪਤਾਲ ਦੇ ਵਿਖੇ ਲਿਆਂਦਾ ਗਿਆ। ਫਿਰੋਜ਼ਪੁਰ ਤੋਂ Kot Fatta ਦੇ ਵਿਖੇ ਮੱਥਾ ਟੇਕਣ ਜਾ ਰਹੇ ਸੀ ਕਾਰ ਸਵਾਰ। ਜੀਰਾ ਦੀ ਤਰਫੋਂ ਆ ਰਹੇ ਜਿਹੜਾ ਹੈ ਟਰੱਕ ਟਰਾਲੇ ਨੇ ਸਾਹਮਣੇ ਤੋਂ ਕਾਰ ਨੂੰ ਟੱਕਰ ਮਾਰੀ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕਹਿੰਦਾ ਫੋਟੋ ਪਾਈ ਨੈਟ ਤੇ ਹੀ ਇਹਨਾਂ ਦੀ ਆਧਾਰ ਕਾਰਡ ਦੀ, ਉਹ ਤੋਂ ਮੁੰਡੇ ਨੇ ਵਿੱਚੋਂ ਕਿਸੇ ਨੇ। ਬਸ ਉਹਦੇ ਤੇ ਅਸੀਂ ਤਾਂ ਆ ਗਏ, ਐਕਸੀਡੈਂਟ ਹੋ ਗਿਆ। ਸਾਨੂੰ ਤਾਂ ਇੰਨਾ ਪਤਾ ਲੱਗਿਆ, ਸਾਨੂੰ death ਦਾ ਵੀ ਨਹੀਂ ਪਤਾ ਸੀ, ਸਾਨੂੰ ਤਾਂ ਆਇਆ ਪਤਾ ਲੱਗਿਆ ਵੀ death ਹੋ ਗਈ ਉਹਦੀ। ਦੋ ਜਣੀ ਹੈ ਜੀ, ਚਾਚਾ ਭਤੀਜਾ, ਬਸ ਉਹਨਾਂ ਦੀ ਮੌਤ ਹੋ ਗਈ ਜੀ। ਇਹ ਸ਼ੇਖ ਫੱਤੇ ਚੱਲੇ ਸੀ ਖੀਰ ਚੜਾਉਣ।
ਇਹ ਸਾਰਾ ਬਲੂਰ ਦੇ ਨਹਿਰ ਦੇ ਲਾਗੇ ਹੋਇਆ, ਸੋਕੜ ਨਹਿਰ ਦੇ ਲਾਗੇ। ਇੱਧਰੋਂ ਟਰਾਲਾ ਆ ਰਿਹਾ ਸੀ ਜੀਰੇ ਤੋਂ, ਇਹ ਇੱਧਰੋਂ ਜਾ ਰਹੇ ਸੀ ਫਿਰੋਜ਼ਪੁਰ ਤੋਂ। ਇਹ ਕਰੇ ਕਹਿਣ ਦੇ ਮੁਤਾਬਕ ਸ਼ੇਖ ਫੱਤੇ ਖੀਰ ਲੈ ਕੇ ਚੱਲੇ ਸੀ, ਦੋ ਜਣੇ ਸੀ, ਤੇ ਉਹ ਇਹਨਾਂ ਦੀ ਗੱਡੀ ਕ੍ਰਾਸ ਕਰਨ ਲੱਗਿਆ ਪਤਾ ਨਹੀਂ ਕੀ ਹੋਇਆ ਤੇ ਆਪਾਂ ਕਹਿ ਨਹੀਂ ਸਕਦੇ, ਅਸੀਂ ਤਾਂ ਕਿਉਂ ਬਾਅਦ ਚ ਗਏ ਹਾਂ।
ਕੀ ਕੋਈ ਜਾਨਾਂ ਬਚੀਆਂ ਕਿ?
ਨਹੀਂ ਜੀ, ਦੋਨਾਂ ਦੀ ਡੈੱਡ ਹੋ ਗਏ ਦੋਨੇ। ਇਹ ਰਿਸ਼ਤੇਦਾਰੀ ਸੀ ਵੈਸੇ। ਕਾਰਵਾਈ ਵੇਖੋ ਥਾਣੇ ਵਾਲੇ ਕਰ ਰਹੇ ਕਾਰਵਾਈ।